ਪੰਜ ਤੋਂ ਸੱਤ ਟਰੈਕਟਰ ਦਿਖਾਵਾਂਗੇ, ਜਾਇਜ਼ ਰੇਟ 'ਚ ਦਿਖਾਵਾਂਗੇ।
ਜਾਂ ਦੇ ਜਿਵੇਂ ਕਿ ਰੇਟ ਜਾਇਜ਼ ਰੇਟ 'ਚ।
ਜਿਹੜਾ ਰੇਟ ਬੋਲਾਂਗੇ ਪੱਥਰ ਦੀ ਲਕੀਰ ਨਹੀਂ ਹੋਣੀ।
ਚਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ, ਚਾਰ ਪੰਦਰਾਂ ਦਾ ਲੈ ਜਾਓ ਮਿੱਤਰੋ।
ਚਾਰ ਲੱਖ ਪੰਦਰਾਂ ਹਜ਼ਾਰ ਦਾ ਲੈ ਜਾਓ ਜੀ।
ਸੋਨਾਲੀਕਾ ਪੈਂਤੀ ਪਾਵਰ ਸਟੀਅਰਿੰਗ,
ਆ ਜੀ ਦਾ ਪਚੱਤਰ ਹਜ਼ਾਰ ਦਾ ਲੈ ਜਾਓ ਯਾਰ। ਆ ਜਾ
ਪਝੱਤਰ ਹਜ਼ਾਰ ਦਾ ਦੜਾ ਦੜਾ ਪਾ।
ਦੋ ਲੱਖ ਪਝੱਤਰ ਹਜ਼ਾਰ ਦਾ, ਪੱਚੀ ਪੈਂਤੀ ਐ ਲਾ ਲਓ ਮਿੱਤਰੋ, ਇਹਦੇ ਚ ਤਾਂ ਮਾਨਤਾਨ ਹੋ ਗਿਆ ਪੰਜਾਹ ਸੱਠ ਹਜ਼ਾਰ ਰੁਪਇਆ ਮਾਨਤਾਨ ਹੋ
ਪਚੱਤਰ ਹਜ਼ਾਰ ਦਾ। ਲਾ ਬਈ ਮਿੱਤਰੋ, ਪੂਰੇ ਤਿੰਨ ਲੱਖ ਦਾ ਲੈ ਜਾਓ, ਰੁਪਈਆ ਨਹੀਂ ਘਟਣਾ, ਪਰ ਬੇਨਤੀ ਆ।
ਛੋਟ ਮੈਂ ਆਪ ਹੀ ਵੱਡੀ ਕਰ ਦਿੰਦਾ ਪਹਿਲਾਂ।
ਗਿਆ, ਪਚਵੰਜਾ ਮਾਨਤਾਨ ਹੋ ਜੂ ਸੱਜਣੋ ਇਹਦੇ।
ਪੈਂਤੀ ਵਾਲਾ ਸੋਨਾਲੀਕਾ।
ਠੀਕ ਗੱਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰੇ। ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਆਪਣੇ ਬਾਈ ਸ਼ਰਮਾ ਤੇ ਨਾਲ ਆ ਬਾਈ ਬਾਦਲ। ਹੋਰ ਬਾਈ ਬਾਦਲ, ਸਵਾਗਤ ਆ ਦੋਵਾਂ ਦੀ ਪੇਜ ਤੇ।
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਈ? Welcome.
ਤੇ ਸ਼ਰਮਾ ਜੀ, ਉਹਦੇ ਕੋਲ ਟਰੈਕਟਰ ਬਾਦਲ ਦੇ ਆ, ਬਾਦਲ ਵਾਲੇ ਕੰਮ ਹੁਣ ਤੂੰ ਕਰਨੇ ਆ, ਪੜਾਕੇ ਪਾ ਦੀ ਹੈ।
ਹਾਂ
ਇਹਨੂੰ ਕੌਣ ਬੋਲਦਾ ਯਾਰ, ਬੋਲਣਾ ਤਾਂ ਮੈਂ ਆ, ਜੋ ਮਰਜ਼ੀ ਬੋਲ ਗਏ।
ਇਹ ਕੋਲ ਨਹੀਂ ਹਾਂ ਕਹਿੰਦੇ ਬਾਦਲ ਬਾਈ, ਪੰਜ ਟਰੈਕਟਰ ਦਿਖਾਵਾਂਗੇ ਸੱਜਣੋ ਤੁਹਾਨੂੰ ਤੇ ਪੰਜਾਂ ਦੇ ਜਿਵੇਂ ਕਿ ਰੇਟ
ਪੰਜ ਤੋਂ ਸੱਤ ਟਰੈਕਟਰ ਦਿਖਾਵਾਂਗੇ, ਜਾਇਜ਼ ਰੇਟ 'ਚ ਦਿਖਾਵਾਂਗੇ।
ਜਾਇਜ਼ ਰੇਟ 'ਚ।
ਜਿਹੜਾ ਰੇਟ ਬੋਲਾਂਗੇ ਪੱਥਰ ਦੀ ਲਕੀਰ ਨਹੀਂ ਹੋਣੀ।
ਠੀਕ ਹੈ, ਤੇ ਵੀਡੀਓ ਕਰ ਲੱਗਿਆ ਸਟਾਰਟ।
ਪਾਵਰ ਟਰੈਕ
ਪਾਵਰ ਟਰੈਕ ਖੜਾ ਦੋ ਹਜ਼ਾਰ ਛੇ ਮਾਡਲ।
ਹੁਣ ਚਾਰ ਸੌ ਉਨਤਾਲੀ ਆ, ਸਪੀਕਰ ਸਪੂਕਰ ਜੇ ਵਿੱਚੇ ਡੈਕ ਡੁੱਕ ਜਾ।
ਹਾਂਜੀ
ਮੂਹਰਲੇ ਟਾਇਰ ਨਵੇਂ ਆ, ਪਿਛਲੇ ਬਾਈ ਚਾਲੀ ਪੰਤਾਲੀ ਪੈਸੇ ਟਾਇਰ ਆ,
ਠੀਕ ਹੈ, ਠੀਕ ਹੈ,
ਨਾ ਨਾ ਪਿਛਲੇ ਪਹਿਲੇ ਹੀ ਮਾਰਤੇ ਟਾਇਰ, ਟਾਇਰ ਤਾਂ ਅੱਧੋ ਵੱਧ ਨੇ,
ਸੱਠ ਪੈਂਹਠ ਪੈਸੇ ਟਾਇਰ ਹੈਗੇ ਆ।
ਸੱਠ ਪੈਂਹਠ ਪੈਸੇ ਟਾਇਰ ਹੈ।
ਠੀਕ ਹੈ।
ਤੇ ਗੇਅਰ ਇੰਜਨ ਦਾ ਕਿਵੇਂ ਬਾਈ?
ਵਧੀਆ ਟਰੈਕਟਰ ਆ ਬਾਈ, ਗੇਅਰ ਇੰਜਨ ਦਾ ਕੋਈ ਦੋ ਦਸ ਪਚਾਸੀ ਹਜ਼ਾਰ ਦਾ ਦੇ ਦਿਆਂਗੇ, ਇੱਕ ਲੱਖ।
ਵਧੀਆ। ਦੋ ਦਸ ਲਿਖੀ ਬੈਠਾ, ਕਿੰਨੇ ਦਾ? ਇੱਕ ਲੱਖ ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਦਾ
ਛੋਟਾ ਵੱਡ ਗਈ ਹੈ। ਹੈਂ ਕਰਦਾ ਥੋੜਾ ਜਿਹਾ ਘੱਟ ਗਿਆ ਤਾਂ ਪਝੱਤਰ ਹਜ਼ਾਰ ਦਾ ਕਰ ਦਾਂਗੇ।
ਲੈ ਜਾਓ, ਪਚੱਤਰ ਹਜ਼ਾਰ ਦਾ ਲੈ ਜਾਓ, ਬਾਕੀ ਮੌਕੇ ਤੇ
ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਸੱਜਣੋਂ ਲੈ ਜਿਓ,
ਬਣਨਾ ਨਹੀਂ ਕੁਛ।
ਦੇਖਾਂਗੇ। ਲਓ ਜੀ, ਉਸ ਤੋਂ ਬਾਅਦ ਬਵੰਜਾ ਚਾਰ
ਇਹਦੇ ਚੋਂ ਮਾਨਤਨ ਹੋ ਗਿਆ ਪੈਂਤੀ ਹਜ਼ਾਰ ਰੁਪਿਆ। ਪੰਜਾਹ ਐਚ ਪੀ ਦੋ ਸਪੀਡ ਦੋ ਹਜ਼ਾਰ ਅੱਠ ਮਾਡਲ, ਪੀ ਬੀ ਬਹੱਤਰ ਨੰਬਰ ਦੇ ਵਿੱਚ ਆ, ਟਾਇਰ ਅਗਲੇ ਲੱਗਿਆ ਜਹਾਜੀ।
ਜਾਜੀ,
ਇੰਜਨ ਗੇਅਰ ਦਾ ਕਿਵੇਂ ਆ ਵੀ ਬਾਦਲ?
ਗੇਅਰ ਦਾ ਵਧੀਆ ਬਾਈ, ਗੋਲੀ ਵਰਗਾ ਰੇਟ।
ਠੀਕ ਹੈ, ਗੋਲੀ ਵਰਗਾ
ਸਾਰਾ ਓਰੀਜਨਲ ਆ। ਟੂ ਸਪੀਡ ਆ ਕਿ ਥ੍ਰੀ ਸਪੀਡ ਆ ਇਹ?
ਹਾਂ ਹਾਂ, ਪੰਜਾਬ ਨੰਬਰ ਹੈ।
ਟੂ ਸਪੀਡ ਕਿ ਥ੍ਰੀ ਸਪੀਡ?
ਟੂ ਸਪੀਡ ਦੇ ਵਿੱਚ ਆਉਂਦਾ ਇਹ,
ਇਹ ਟੂ ਸਪੀਡ ਆ ਬਾਈ
ਡਬਲ ਕਲੱਚ
ਡਬਲ clutch.
ਨਾ, single Speed ਕੋ double double clutch, single speed ਕੋ।
ਠੀਕ ਹੈ।
ਠੀਕ ਹੈ,
ਮੋਲ ਟਾਇਰ ਹੈਗੇ ਨੇ ਨਾਲ।
ਰੇਟ ਤਿੰਨ ਪੈਂਤੀ ਲਿਖੇ ਬੈਠਾ, ਦੋ ਕਿੰਨੇ ਦਾ?
ਦੋ ਪਚਾਸੀ ਦਾ ਦੇ ਦਿਆਂਗੇ, ਹੋਰ ਦੱਸ।
ਦੋ ਲੱਖ ਸੱਤਰ ਹਜ਼ਾਰ। ਹਾਂ ਜਾਂ ਨਾ?
ਨਾ ਸੱਤਰ ਦਾ ਥੋੜਾ, ਪਝੱਤਰ ਪਝੱਤਰ ਹਜ਼ਾਰ ਦਾ
ਪਚੱਤਰ ਹਜ਼ਾਰ ਦਾ ਲੈ ਜਾਓ ਯਾਰ, ਆ ਜਾ
ਦੋ ਲੱਖ ਪਝੱਤਰ ਹਜ਼ਾਰ ਦਾ, ਪੱਚੀ
ਦੜਾ ਦੜਾ ਪਾ
ਪਚੱਤਰ ਹਜ਼ਾਰ ਦਾ।
ਪੈਂਤੀ ਐ ਲਾ ਲਓ ਮਿੱਤਰੋ, ਇਹਦੇ ਚ ਤਾਂ ਮਾਨਤਾਨ ਹੋ ਗਿਆ ਪੰਜਾਹ ਸੱਠ ਹਜ਼ਾਰ ਰੁਪਇਆ ਮਾਨਤਾਨ ਹੋ ਗਿਆ।
ਲਾ ਬਈ ਮਿੱਤਰੋ, ਬਿਨਾ ਟਰਬੋ ਤੋਂ ਪਚਵੰਜਾ ਐਚ ਪੀ ਵਾਲਾ, ਸਾਈਡ ਗੇਅਰ, Double clutch,
ਹਾਲੈਂਡ। ਹਾਂਜੀ
ਗੇਅਰ ਇੰਜ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਬਾਦਲ ਕਹਿੰਦਾ
ਹਾਂਜੀ
ਜਮਾ ਬਾਈ।
ਪਚਵੰਜਾ ਐਚ ਪੀ ਵਾਲਾ ਵੀਰੇ, ਦੋ ਹਜ਼ਾਰ ਅੱਠ ਮਾਡਲ, ਕਿੰਨੇ ਦਾ?
ਹਾਂਜੀ, ਤਿੰਨ ਪਚਵੰਜਾ ਡਿਮਾਂਡ ਆ,
ਇਹ ਸਵਾ ਤਿੰਨ ਲੱਖ, ਸਵਾ ਤਿੰਨ ਦਾ।
ਸੇਵਾ ਤਿੰਨ ਦਾ ਕੀ ਮਸਲਾ ਓਏ? ਇਹ ਤੂੰ ਸਿੱਧਾ ਹੈਗਾ ਤਿੰਨ ਯਾਰ, ਪਾਵਰ ਸਟੀਅਰਿੰਗ ਦਾ ਮੈਨੂੰ ਦਿਸ ਗਿਆ।
ਪਾਵਰ ਸਟੀਅਰਿੰਗ ਹੈ, ਚੰਗਾ ਟਰੈਕਟਰ ਹੈ, ਪਲੱਸ ਵਾਲਾ ਜਿਹੜਾ ਲੋਕ ਮੰਗਦੇ ਹੁੰਦੇ ਉਹ ਹੈ ਇਹ।
ਅੱਠ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਪਲੱਸ ਵਾਲਾ ਹਾਲੈਂਡ ਛੱਤੀ ਤੀਹ।
ਫਿਰ ਮੰਗਦੇ ਹੁੰਦੇ ਆ, ਫਿਰ ਰੇਟ ਨਾ ਮੰਗਣਗੇ। ਪੂਰੇ ਤਿੰਨ ਲੱਖ ਦਾ,
ਤਿੰਨ ਦਾ ਘੱਟ ਹੈ, ਤਿੰਨ ਪੰਜ ਦਾ ਦੇ ਦਾਂਗੇ ਯਾਰ। ਐ ਮੈਂ ਆਪ ਹੀ ਵੱਡੀ ਛੋਟ ਕਰ ਦਿੰਦਾ ਪਹਿਲਾਂ,
ਰੁਪਈਆ ਨਹੀਂ ਘਟਣਾ ਜੀ, ਠੀਕ ਹੈ ਗੱਲ, ਪੂਰੇ ਤਿੰਨ ਲੱਖ ਦਾ ਲੈ ਜਾਓ, ਰੁਪਈਆ ਨਹੀਂ ਘਟਣਾ, ਪਰ ਬੇਨਤੀ ਆ।
ਛੋਟ ਮੈਂ ਆਪ ਹੀ ਵੱਡੀ ਕਰ ਦਿੰਦਾ ਪਹਿਲਾਂ।
ਠੀਕ, ਪਚਵੰਜਾ ਮਾਨਤਾਨ ਹੋ ਜੂ ਸੱਜਣ ਇਹਦੇ ਚੋਂ।
ਪੈਂਤੀ ਵਾਲਾ ਸੋਨਾਲੀਕਾ,
ਪੈਂਤੀ ਵਾਲਾ ਵੀਹ ਮਾਡਲ,
ਆ ਪੈਂਤੀ ਵਾਲਾ ਸੋਨਾਲੀਕਾ ਆ ਗਿਆ, ਵੀਹ ਮਾਡਲ, ਇੱਕੀ ਦੀ ਕਾਪੀ ਹੈ ਜੀ, ਇੱਕੀ ਮਾਡਲ ਹੀ ਹੈ,
ਪੈਂਤੀ ਵਾਲਾ ਸੋਨਾਲੀਕਾ ਆ ਗਿਆ ਬਾਈ, ਇੱਕੀ ਮਾਡਲ ਆ ਜੀ,
ਇੱਕੀ ਆ ਸਾਰਾ,
ਇੱਕੀ ਮਾਡਲ ਆ, ਕੰਡੀਸ਼ਨ ਦਾ ਪਿਆ ਜਮਾ ਨਵਾਂ ਟਰੈਕਟਰ ਮਿੱਤਰੋ।
ਇੱਕੀ ਮਾਡਲ ਆ। ਟਾਇਰ ਟੂਰ ਹੈਗੇ ਆ ਬਾਈ ਇਹਦੇ ਪਿਛਲੇ ਪਚਾਸੀ ਨੱਬੇ ਪੈਸੇ,
ਪਚਾਸੀ ਪੈਸੇ ਨਾਲ ਦੇ ਆ
ਹਾਂਜੀ,
ਅੱਸੀ ਪਚਾਸੀ ਪੈਸੇ ਭਾਈ ਨਾਲ ਦੇ ਆ।
ਸਾਰੇ ਟਾਇਰ
ਘੰਟੇ ਕਿੰਨੇ ਚੱਲ ਗਿਆ ਇਹ?
ਸੱਤ ਸੌ ਨੜਿਨਵੇਂ ਘੰਟੇ,
ਸੱਤ ਸੌ ਨੜਿਨਵੇਂ ਘੰਟੇ ਚੱਲਿਆ ਸੱਜਣੋ ਟਰੈਕਟਰ ਇਹ।
ਸੱਤ ਸੌ ਨੜਿਨਵੇਂ ਘੰਟੇ ਚੱਲ ਗਏ
ਅੱਠ ਸੌ ਘੰਟਾ ਚੱਲ ਗਿਆ।
ਹਾਂਜੀ,
ਸਾਢੇ ਚਾਰ ਪਚਵੰਜਾ ਲਿਖੀ ਬੈਠਾ, ਕਿੰਨੇ ਦਾ?
ਬਸ ਜੀਐਸਟੀ ਕੱਟ ਦਿਓ।
ਕਿੰਨੇ ਦਾ?
ਸਵਾ ਦਾ, ਸਵਾ ਚਾਰ ਲੱਖ ਰੁਪਏ ਦਾ। ਯੈਸ,
ਪੰਦਰਾਂ ਹਜ਼ਾਰ ਦਾ
ਠੀਕ ਹੈ, ਦੇ ਦਾਂਗੇ ਤੂੰ ਘੱਟ ਨਹੀਂ
ਹੈ,
ਚਾਲੀ ਹਜ਼ਾਰ
ਦੇਣਾ।
ਚਾਰ ਲੱਖ ਪੰਦਰਾਂ ਹਜ਼ਾਰ ਦਾ ਲੈ ਜਾਓ ਜੀ।
ਰੁਪਇਆ ਮਾਨਤਾਨ ਹੋ ਜੂ, ਚਾਰ ਪੰਦਰਾਂ ਦਾ ਲੈ ਜਾਓ ਮਿੱਤਰੋ। ਸੋਨਾਲੀਕਾ ਪੈਂਤੀ ਪਾਵਰ ਸਟੀਅਰਿੰਗ ਇਹਦਾ।
ਆ ਜੀ ਦਾ।
ਇੱਧਰ ਖੜਾ ਮੁੱਲਾ ਦਾ ਇਕਤਾਲੀ ਮੈਸੀ ਨਿੱਕਾ ਜਿਹਾ।
ਬਾਹਰੋਂ ਆ ਆ ਮੈਸੀ ਹੈ ਦੋ ਸੌ ਇਕਤਾਲੀ।
ਇਹ ਹੈਗਾ ਜੀ ਦੋ ਹਜ਼ਾਰ ਚਾਰ ਮਾਡਲ ਦੇ ਵਿੱਚ ਆ, ਪੀਬੀ ਨੰਬਰ ਦੇ ਵਿੱਚ ਆ। ਇੰਜਨ ਗੇਅਰ ਦਾ ਵੀ ਬਦਲ ਕਿਵੇਂ ਆ?
ਇੰਜਨ ਗੇਅਰ ਦਾ ਪੂਰਾ ਵਧੀਆ ਬਾਈ, ਗੋਲੀ ਵਰਗਾ ਟਰੈਕਟਰ ਹੈ, ਨਵੇਂ ਟਾਇਰ ਆ।
ਇੱਕ ਗੱਲ ਹੋਰ ਆ, ਮਹਾ ਸ਼ਕਤੀ ਆ,
ਹਾਂ,
ਅੱਛਾ, ਮਹਾ ਸ਼ਕਤੀ ਹੈ।
ਮਾਰਕੀਟ ਬਹੁਤ ਵਧੀਆ ਹੁੰਦੀ ਹੈ ਜੀ।
ਠੀਕ ਹੈ, ਜੇ ਕਿਤੇ ਟਾਇਰ ਲੱਗਿਆ ਪਿਛਲੇ ਵੇਟ ਸਮੇਤ ਆ,
ਆ ਵੀ ਨਾਲ ਲਾਈ ਫਿਰਦਾ ਭੁੰਨੜਾ।
ਵੇਟ ਨਾਲ ਲੱਗਿਆ ਜੇ ਕਿਤੇ ਟਾਇਰਾਂ ਦੇ ਵਿੱਚ, ਅਗਲੇ ਟਾਇਰ ਵੀ ਜੇ ਕੇ ਆ।
ਪੇਂਟ ਵੀ ਰੀਜਨਲ ਟਾਇਰ ਆ ਬਾਈ,
ਹਾਂਜੀ, ਅਗਲੇ ਪੋਲੋ ਦੇ ਆ।
ਪੋਲੋ ਦੇ ਅਗਲੇ
ਇੰਜਨ ਗੇਅਰ ਦਾ ਹੈਗਾ ਚੰਗਾ।
ਬੇਟਾ ਦੇ ਵੀ ਮਾਰਦੇ।
ਦੋ ਲੱਖ ਪਚਵੰਜਾ ਲਿਖੀ ਬੈਠਾ, ਕਿੰਨੇ ਦਾ?
ਦੋ ਪਚਵੰਜਾ ਡਿਮਾਂਡ ਆ।
ਦੋ ਤੀਹ ਦਾ ਦੇ ਦੇ।
ਇਹ ਭੇਤ ਪਾ ਗਿਆ ਸਤਨਾਮ ਮੇਰਾ
ਨਹੀਂ ਨਹੀਂ, ਭੇਤ ਨਹੀਂ ਪਾਇਆ, ਉਹ ਸਹੀ ਦੱਸਿਆ।
ਕਿ ਬਾਹਮਣ ਨੂੰ ਹੁਣ ਉਹ ਕਰਨ ਲੱਗ ਗਿਆ ਤੇ ਆਪਾਂ ਹੁਣ ਵੱਧ ਚੱਕ ਦੋ ਕੰਮ।
ਨਹੀਂ, ਮੈਂ ਕਿਹਾ ਪਹਿਲਾਂ ਆਪ ਹੀ ਘੱਟ ਕਰਤਾ, ਦੋ ਤੀਹ ਦਾ ਹੋਰ ਕਰਦਾ ਮਾੜਾ ਮਾੜਾ।
ਦੇਣਾ ਕਿੰਨੇ ਦਾ? ਦੋ ਲੱਖ ਪੰਦਰਾਂ ਹਜ਼ਾਰ ਦਾ ਲੈ ਜਾਓ।
ਤੂੰ ਵੀ ਭੇਤ ਪਾ ਗਿਆ ਮੇਰਾ, ਤੂੰ ਵੀ ਬਾਹਲੀ ਵੱਡੀ ਛੋਟ ਕਰ ਦੇਣਾ, ਫਿਰ ਅਗਲਾ ਆ ਕੇ ਵੀ ਛੋਟ ਭਾਲਦਾ।
ਜਰ ਜਮਾ ਖਿੱਚ ਕੇ ਵਾਲਾ ਰੇਟ ਆ,
ਜੇ ਤਾਂ ਯਾਰ ਇਹਨਾਂ ਨਾਲ ਵਰਤਣਾ ਨਾ, ਫੇਰ ਤਾਂ ਪ੍ਰਾਂਤਾਂ ਜਿਹੜੇ ਜਿਹੜੇ ਦਿਲ ਰੱਖਣੇ ਪੈਣਗੇ।
ਚਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ। ਆ ਨਿੱਕੇ ਜਿਹੇ ਮੈਸੀ ਚੋਂ ਮਿੱਤਰੋ ਚਾਲੀ
ਦਿਲ ਤਾਂ ਪ੍ਰਾਂਤ ਜਿੱਡਾ ਹੀ ਆ,
ਪ੍ਰਾਂਤ ਜਿਹੜਾ ਫੇਰ ਫੇਰ ਰੇਟ ਵਾਲਾ ਕੰਮ ਨਾ ਬੋਲ,
ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਦਿਲ ਨਹੀਂ ਛੋਟਾ।
ਹੂੰ
ਕਿਉਂ ਨਹੀਂ ਜੀ?
ਹਾਂਜੀ
ਲੈ ਬਈ ਮਿੱਤਰੋ, ਸੌਦਾ ਜਿੱਥੇ ਮਰਜ਼ੀ ਹੋ ਜੇ, ਹਜ਼ਾਰ ਰੁਪਇਆ ਤੋਂ ਚਾਬੀ ਦਾ ਫੜ ਲਿਓ।
ਹਾਂਜੀ, ਠੀਕ ਹੈ
ਠੀਕ ਹੈ, ਜਿਹੜੀ ਗੱਲ ਕਹਿਤੀ।
ਠੀਕ ਹੈ
ਬਾਣ ਇਹਦਾ ਖੇਤ ਕੋ ਜਮਾ ਖੇਤ ਘਰ ਆ ਜੀ ਇਹਦਾ, ਹਲ ਪਾ ਲਿਓ, ਤਸੱਲੀ ਕਰ ਲਿਓ, ਕੋਈ ਪਰਵਾਹ ਨਹੀਂ।
ਠੀਕ ਹੈ ਠੀਕ ਹੈ,
ਸ਼ੇਖਪੁਰਾ ਬਾਈ ਪਿੰਡ,
ਤਸੱਲੀ ਕਰ ਲਿਓ।
ਕਿਉਂ ਸਤਨਾਮ? ਕਿਉਂ ਬਾਈ?
ਪਿੰਡ ਕਿਹੜਾ? ਸ਼ੇਖਪੁਰਾ।
ਸ਼ੇਖਪੁਰਾ ਪਿੰਡ ਹੈ।
ਹਾਂਜੀ,
ਨੰਬਰ ਆਪਣਾ ਚੁਰਾਨਵੇਂ ਇੱਕ ਬਹੱਤਰ ਪੈਂਤੀ ਦੋ ਸੌ ਚੌਂਤੀ,
ਚੁਰਾਨਵੇਂ ਇੱਕ ਸੌ ਬਹੱਤਰ ਪੈਂਤੀ ਦੋ ਸੌ ਚੌਂਤੀ ਨੰਬਰ ਆ, ਸ਼ੇਖਪੁਰਾ ਪਿੰਡ ਆ। ਜ਼ਿਲ੍ਹਾ ਕਿਹੜਾ ਲੱਗਦਾ?
ਬਠਿੰਡਾ।
ਬਠਿੰਡਾ ਜ਼ਿਲ੍ਹਾ।
ਸ਼ੇਖਪੁਰਾ ਇੱਥੋਂ ਜਾਂ ਤਲਵੰਡੀ ਤੋਂ ਸਾਰਾ ਸੱਤ ਕਿਲੋਮੀਟਰ,
ਠੀਕ ਹੈ।
ਸੱਤ ਕਿਲੋਮੀਟਰ ਪਿੰਡ ਆ ਜੀ। ਕੋਈ ਵੀ ਟਰੈਕਟਰ ਲੈਣਾ ਹੋਵੇ ਇਹਨਾਂ ਚੋਂ ਬਾਈ ਨਾਲ ਕੰਟੈਕਟ ਕਰ ਲਿਓ। ਕੋਈ ਪੱਥਰ ਤੇ ਲਕੀਰ ਨਹੀਂ ਹੈਗੀ, ਸਹੁੰ ਨਹੀਂ ਖਾਧੀ। ਠੀਕ ਹੈ ਗੱਲ। ਜੇ ਤਾਂ ਕਹਿ ਦਈਏ ਬਾਈ ਕਿ ਵੀਹ ਹਜ਼ਾਰ ਘਟ ਜੂ, ਉਹ ਤਾਂ ਨਹੀਂ ਘਟਣਾ। ਕੋਈ ਹਜ਼ਾਰ ਦੋ ਹਜ਼ਾਰ ਦਾ ਕੋਈ ਆਪਾਂ ਕਹਿਣਾ ਨਹੀਂ ਕਹਿੰਦੇ ਕਿ ਗਲਤ ਗੱਲ ਆ ਬਾਈ, ਉਹ ਆਪਾਂ ਕਹਿੰਦੇ
ਹੂੰ ਠੀਕ ਹੈ।
ਉਹੀ ਗੱਲ ਹੈ।
ਨਹੀਂ।
ਹਾਂਜੀ।
ਤੇ ਇੱਕ ਗੱਲ ਹੋਰ ਆ।